ਮੇਰੇ ਯਾਰ ਨੂੰ ਮੰਦਾ ਨਾ ਬੋਲੀਂ ਵੇ, ਮੇਰੀ ਭਾਵੇਂ ਜਿੰਦ ਕੱਢ ਲੈ ਮੇਰੇ ਯਾਰ ਨੂੰ।
ਇਸ ਆਵਾਜ਼ ਦੇ ਕਾਇਲ ਹੋ ਜਾਂਦੇ ਨੇ ਲੋਕ ਜਦੋਂ ਤੁਸੀਂ ਸਟੇਜ ਤੇ ਜਾਂਦੇ ਹੋ। ਕਹਿੰਦੇ ਕੋਈ ਪਿੰਨ ਵੀ ਥੱਲੇ ਸੁੱਟਦੀ, ਉਹਦਾ ਵੀ ਖੜਕਾ ਆਊਗਾ, ਇੰਨਾ ਕੁ ਤੁਸੀਂ ਬੰਨ ਲੈਂਦੇ ਹੋ ਲੋਕਾਂ ਨੂੰ।
ਨਹੀਂ, ਇਹ ਕਰਨ ਕਰਾਉਣ ਵਾਲਾ ਉਹ ਪਰਮ ਪਿਤਾ ਪਰਮਾਤਮਾ ਹੈ ਜੀ, ਕਿਉਂਕਿ ਕੀ ਕਰਨਾ ਆਜ਼ਾਦੀ ਏ ਤੇਰਾ, ਨੀ ਯਾਰਾਂ ਕੋਲੋਂ ਯਾਰ ਵਿਛੜੇ ਕੀ ਕਰਨਾ।
ਕਿੰਨਾ ਕੁ ਪਿਆਰ ਦਿੱਤਾ ਫਿਰੋਜ਼ਪੁਰ ਵਾਲਿਆਂ ਨੇ?
ਮੈਂ ਨਾ ਫਿਰੋਜ਼ਪੁਰ ਨੇ ਪਿਆਰ ਭਰ ਭਰ ਕੇ ਮੈਂ ਨਾ ਟਰੱਕ ਭਰ ਭਰ ਕੇ ਪਿਆਰ ਦਿੱਤਾ।
ਹਨੇਰਾ ਪਾਤਾ ਹਨਾ।
ਬੜੀ ਮਿਹਰਬਾਨੀ ਫਿਰੋਜ਼ਪੁਰ। ਵੇ ਬੋਲ ਮਿੱਟੀ ਦਿਆ, ਹਾਏ ਵੇ ਬਾਵਿਆ, ਵੇ ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਵੇ ਮੇਰਾ ਸੋਹਣਾ ਮਾਹੀ।
ਅਸੀਂ ਵੀ ਤੁਹਾਡੇ ਫੈਨ ਆ, ਤੁਹਾਨੂੰ ਵੈਸੇ ਮੈਂ ਕੈਮਰੇ ਤੇ ਹੀ ਦੱਸਤਾ। ਬਹੁਤ ਬਹੁਤ ਧੰਨਵਾਦ।
ਮੈਂ ਸਰਹੱਦ ਦੀ ਧਰਤੀ ਤੇ ਖੜਾ ਔਰ ਬਿਲਕੁਲ ਦੂਸਰੇ ਪਾਸੇ ਸਾਡਾ ਉਹ ਲਹਿੰਦਾ ਪੰਜਾਬ ਹੈ ਜਿਹੜਾ ਸਾਡਾ ਹੀ ਹੈ, ਸਾਡਾ ਦੂਸਰਾ ਹਿੱਸਾ ਹੈ ਨਾ।
ਅਸੀਂ ਫਿਰੋਜ਼ਪੁਰ ਮੌਜੂਦ ਹਾਂ SBS college ਦੇ ਵਿੱਚ, ਜਿੱਥੇ ਕਿ ਮੇਲਾ ਭਰਿਆ ਹੋਇਆ ਸੀ ਪੂਰਾ ਦਿਨ ਔਰ ਕੱਲ ਨੂੰ ਆਖਰੀ ਦਿਨ ਆ। ਔਰ ਤੁਹਾਨੂੰ ਮਿਲਾਉਣ ਲੱਗੇ ਇੱਕ ਇਹੋ ਜਿਹੀ ਸ਼ਖਸੀਅਤ ਦੇ ਨਾਲ ਜਿਨ੍ਹਾਂ ਨੂੰ ਕੌਣ ਨਹੀਂ ਜਾਣਦਾ, ਗੁਰਜੀਤ ਸਿੰਘ ਜੀਤੀ। ਗੱਲਬਾਤ ਕਰਦੇ ਹਾਂ। ਬਾਈ ਜੀ, ਬੜਾ ਨਾਮ ਤੁਹਾਡਾ, ਲੋਕ ਬੜੇ ਪਸੰਦ ਕਰਦੇ ਨੇ। ਧੰਨ ਭਾਗ ਆ ਫਿਰੋਜ਼ਪੁਰ ਦੇ, ਤੁਸੀਂ ਫਿਰੋਜ਼ਪੁਰ ਦੀ ਸਟੇਜ ਤੇ ਆਏ ਹੋ। ਕੀ ਕਹਿਣਾ ਚਾਹੁੰਦੇ ਇਸ ਮੇਲੇ ਦੇ ਲਈ?
ਮੈਂ ਕਹੂੰਗਾ ਕਿ ਧੰਨ ਭਾਗ ਸਾਡੇ ਹੈ ਕਿ ਫਿਰੋਜ਼ਪੁਰ ਦੀ ਸਟੇਜ ਨੇ ਸਾਨੂੰ ਬੁਲਾਇਆ ਔਰ ਫਿਰੋਜ਼ਪੁਰ ਵਾਸੀਆਂ ਦਾ ਧੰਨਵਾਦ। ਔਰ ਬਹੁਤ ਸੋਹਣਾ ਮੇਲਾ, ਭਰਵਾਂ ਮੇਲਾ, ਬਸੰਤ ਦਾ ਮੇਲਾ, ਜਿਹੜਾ ਯੂਥ ਨੂੰ ਇੱਕ ਸੇਧ ਦੇਣ ਵਾਲਾ ਮੇਲਾ ਹੈ। ਔਰ ਮੇਰੀ ਵੀ ਕੋਸ਼ਿਸ਼ ਰਹੀ ਹੈ ਕਿ ਮੈਂ ਐਸੇ ਸ਼ਬਦ ਸਟੇਜ ਤੋਂ ਗਾਵਾਂ ਜਿਹੜੇ ਲੋਕਾਂ ਦੇ ਦਿਲਾਂ ਤੱਕ ਪਹੁੰਚਣ। ਕੋਈ ਕਮੀ ਪੇਸ਼ੀ ਰਹੀ ਹੋਵੇ, ਉਹਦੇ ਲਈ ਮੈਂ ਮਾਫੀ ਮੰਗਦਾ ਸਾਰੇ ਫਿਰੋਜ਼ਪੁਰ ਤੋਂ। ਪਰ ਗੱਲ ਇਹ ਹੈ ਕਿ ਯੂਥ ਨੂੰ ਸੇਧ ਦੇਣ ਲਈ ਫਿਰੋਜ਼ਪੁਰ ਦਾ ਇਹ ਉਪਰਾਲਾ ਹਮੇਸ਼ਾ ਹਰ ਸਾਲ ਚੱਲੇ ਤੇ ਅਸੀਂ ਹਰ ਸਾਲ ਇਦਾਂ ਹੀ ਸੇਵਾ ਲਈ ਆਉਂਦੇ ਰਵਾਂਗੇ। ਔਰ ਲੋਕ ਗੀਤ ਜਿੰਨੀ ਉਮਰ ਹੋਵੇ ਇਹਨਾਂ ਫਿਰੋਜ਼ਪੁਰ ਵਾਸੀਆਂ ਦੀ ਔਰ ਇਹਨਾਂ ਦੀ ਸੋਚ ਦੀ।
ਕਿੰਨਾ ਕੁ ਪਿਆਰ ਦਿੱਤਾ ਫਿਰੋਜ਼ਪੁਰ ਵਾਲਿਆਂ ਨੇ?
ਮੈਂ ਨਾ ਫਿਰੋਜ਼ਪੁਰ ਨੇ ਪਿਆਰ ਭਰ ਭਰ ਕੇ ਮੈਂ ਨਾ ਟਰੱਕ ਭਰ ਭਰ ਕੇ ਪਿਆਰ ਦਿੱਤਾ।
ਹਨੇਰਾ ਪਾਤਾ ਹਨਾ।
ਬੜੀ ਮਿਹਰਬਾਨੀ ਫਿਰੋਜ਼ਪੁਰ, ਕਿਉਂਕਿ ਚੰਗੇ ਸਰੋਤੇ ਹੋਣ ਤੇ ਗਾਉਣ ਵਾਲੇ ਦਾ ਮਨ ਕਰਦਾ ਚੰਗਾ ਗਾਈਏ।
ਕਿਵੇਂ ਦੇ ਆ ਫਿਰੋਜ਼ਪੁਰੀਏ?
ਮੈਂ ਕਿਹਾ ਦਿਲਦਾਰ, ਜਿਨ੍ਹਾਂ ਦੇ ਦਿਲਾਂ ਦੇ ਵਿੱਚ ਇੰਨੀ ਕੁ ਜਗ੍ਹਾ ਹੈ ਕਿ ਜਿਹ 'ਚ ਸਾਰੇ ਲੋਕ ਗੀਤ ਸਮਾ ਜਾਣ। ਨਹੀਂ ਬਹੁਤ।
ਗੀਤ ਜ਼ਰੂਰ ਸੁਣਾਓ ਜੀ ਜਾਂਦੇ ਜਾਂਦੇ।
ਅਰੇ ਗੀਤ ਤਾਂ ਕਹਿੰਦੇ ਮੈਂ ਸਰਹੱਦ ਦੀ ਧਰਤੀ ਤੇ ਖੜਾ ਔਰ ਬਿਲਕੁਲ ਦੂਸਰੇ ਪਾਸੇ ਸਾਡਾ ਉਹ ਲਹਿੰਦਾ ਪੰਜਾਬ ਹੈ ਜਿਹੜਾ ਸਾਡਾ ਹੀ ਹੈ, ਸਾਡਾ ਦੂਸਰਾ ਹਿੱਸਾ ਹੈ ਨਾ। ਮੇਰੇ ਯਾਰ ਨੂੰ ਮੰਦਾ ਨਾ ਵੇ ਬੋਲੀਂ, ਮੇਰੇ ਯਾਰ ਨੂੰ, ਮੇਰੇ ਯਾਰ ਨੂੰ ਮੰਦਾ ਨਾ ਬੋਲੀਂ ਵੇ, ਮੇਰੀ ਭਾਵੇਂ ਜਿੰਦ ਕੱਢ ਲੈ ਮੇਰੇ ਯਾਰ ਨੂੰ। ਕੀ ਕਰਨਾ ਆਜ਼ਾਦੀ ਏ, ਹੈ ਨੀ ਤੇਰਾ, ਕੀ ਕਰਨਾ, ਕੀ ਕਰਨਾ ਆਜ਼ਾਦੀ ਏ ਤੇਰਾ, ਨੀ ਯਾਰਾਂ ਕੋਲੋਂ ਯਾਰ ਵਿਛੜੇ ਕੀ ਕਰਨਾ। ਮੈਂ ਤਾਂ ਇੰਨਾ ਹੀ ਕਹਾਂ। ਜਿੱਥੇ ਜਿੱਥੇ ਕੋਈ
ਤੁਹਾਡੀ ਇਸ ਆਵਾਜ਼ ਦੇ ਕਾਇਲ ਹੋ ਜਾਂਦੇ ਨੇ ਲੋਕ ਜਦੋਂ ਤੁਸੀਂ ਸਟੇਜ ਤੇ ਜਾਂਦੇ ਹੋ।
Thank you.
ਕਹਿੰਦੇ ਕੋਈ ਪਿੰਨ ਵੀ ਥੱਲੇ ਸੁੱਟਦੀ, ਉਹਦਾ ਵੀ ਖੜਕਾ ਆਊਗਾ, ਇੰਨਾ ਕੁ ਤੁਸੀਂ ਬੰਨ ਲੈਂਦੇ ਹੋ ਲੋਕਾਂ ਨੂੰ।
ਨਹੀਂ, ਇਹ ਕਰਨ ਕਰਾਉਣ ਵਾਲਾ ਉਹ ਪਰਮ ਪਿਤਾ ਪਰਮਾਤਮਾ ਹੈ ਜੀ, ਕਿਉਂਕਿ ਉਹ ਕਿਸੇ 'ਚ ਕੁਛ ਨਾ ਕੁਛ ਪਾ ਕੇ ਭੇਜਦਾ ਹੈ। ਅਸੀਂ ਕਹਿ ਦਿੰਦੇ ਕਿ ਅਸੀਂ ਖੁਦ ਬਣੇ ਆ, ਸਾਡੀ ਆਵਾਜ਼ ਆ, ਸਾਡਾ ਕੁਛ ਵੀ ਨਹੀਂ ਹੈ, ਜੋ ਕੁਛ ਹੈ ਸੋ ਤੇਰਾ। ਉਹ ਕਰਵਾਈ ਜਾਂਦਾ, ਅਸੀਂ ਕਰੀ ਜਾਂਦੇ ਹਾਂ, ਲੋਕਾਂ ਦਾ ਪਿਆਰ ਕਰਵਾਈ ਜਾਂਦਾ, ਅਸੀਂ ਕੁਛ ਕਰਨ ਵਾਲੇ ਨਹੀਂ ਹੈ। ਸਟੇਜ ਹੈ, ਗਵਾਈ ਜਾਂਦੀ, ਅਸੀਂ ਗਾਈ ਜਾਂਦੇ ਹਾਂ ਜੀ।
ਬਾਈ ਜੀ, ਫੋਕ ਗਾਉਂਦੇ ਹੋ, ਦੱਬ ਕੇ ਗਾਉਂਦੇ ਹੋ, ਬਾਵਾ ਸੁਣਾਓ ਜੀ,
ਜੀ। ਬਾਵਾ ਆਪਾਂ ਸਟੇਜ ਤੇ ਗਾਇਆ।
ਇੱਥੇ ਸੁਣਾਓ ਜੀ।
ਅੱਛਾ ਬਾਵਾ, ਕਿਉਂਕਿ ਬਾਵਾ ਮੈਂ ਪਹਿਲਾਂ ਹੀ ਕਿਹਾ ਕਿ ਬਾਵਾ ਪੰਜਾਬ ਲਹਿੰਦੇ ਤੇ ਚੜ੍ਹਦੇ ਦਾ ਉਹ ਸਾਂਝਾ ਲੋਕ ਗੀਤ ਹੈ ਨਾ, ਉਹਦੇ ਦੋ ਬੋਲ ਸੁਣਾ ਦੇਣਾ। ਵੇ ਬੋਲ ਮਿੱਟੀ ਦਿਆ ਵੇ ਬਾਵਿਆ, ਵੇ ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਵੇ ਮੇਰਾ ਸੋਹਣਾ ਮਾਹੀ ਆ ਜਾ ਹੋ ਹੋ ਹੋ।
ਬਹੁਤ ਬਹੁਤ ਧੰਨਵਾਦ ਗੁਰਜੀਤ ਵੀਰੇ, ਬਹੁਤ ਬਹੁਤ ਧੰਨਵਾਦ।
Thank you,
ਅਸੀਂ ਵੀ ਤੁਹਾਡੇ ਫੈਨ ਆ, ਤੁਹਾਨੂੰ ਵੈਸੇ ਮੈਂ ਕੈਮਰੇ ਤੇ ਹੀ ਦੱਸਤਾ।
thank you ਤੁਹਾਡਾ,
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਮਿਹਰਬਾਨੀ, ਜਿਉਂਦੇ ਰਹੋ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਸੈਕਸ਼ਨ ਦੇ ਵਿੱਚ ਰਾਏ ਜ਼ਰੂਰ ਲਿਖਣਾ, ਆਖਿਰਕਾਰ ਤੁਸੀਂ ਗੁਰਜੀਤ ਸਿੰਘ ਜੀਤੀ ਨੂੰ ਕਿਵੇਂ ਦੇਖਦੇ ਹੋ। ਔਰ ਫਿਰੋਜ਼ਪੁਰੀਆਂ ਨੂੰ ਰੱਜ ਕੇ ਉਹਨਾਂ ਨੇ ਕਿਹਾ ਕਿ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ ਪਿਆਰ ਦਿੱਤਾ, ਟਰੱਕ ਭਰ ਭਰ ਕੇ। ਔਰ ਕੱਲ੍ਹ ਦੇ ਇਸ ਮੇਲੇ ਦੇ ਵਿੱਚ ਤੁਸੀਂ ਸ਼ਿਰਕਤ ਕਰਨਾ, ਇੱਥੇ ਪਹੁੰਚਣਾ ਔਰ ਪੂਰੇ ਮੇਲੇ ਦਾ ਆਨੰਦ ਉਠਾਉਣਾ ਔਰ ਇਸ ਮੇਲੇ ਨੂੰ ਆਪਾਂ ਇੰਟਰਨੈਸ਼ਨਲ ਲੈਵਲ ਤੱਕ ਆਉਣ ਵਾਲੇ ਸਮੇਂ 'ਚ ਪਹੁੰਚਾ ਸਕੀਏ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।